ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪ੍ਰਿੰਟ ਮਾਲਾ ਖੇੜੀ ਤਹਿਸੀਲ ਅchnala ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਾ ਦੁੱਧ ਦਾ ਚਾਰ ਦਿ ਸਮਝਣਾ ਹੈ ਕਿ ਤੇ ਨਬਾਈ ਨੇ ਸੇਲ ਕਰ ਦਿੱਤਾ ਵਾ ਤੇ ਅੱਜ ਇੱਕੋ ਹੀ ਨਗੀਨਾ ਦਿਖਾਵਾਂਗੇ ਜੋ ਵੀ ਨੀਲੀ ਰੌਈ ਦਾ ਤੇ ਚੰਗੇ ਮਿਲਕ ਰਿਕਾਰਡ ਵਾਲਾ ਵਾ ਆਪਾਂ ਪਹੁੰਚੇ ਆਂ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ ਲੈਨੇ ਆਂ ਜਾਣਕਾਰੀ ਇਹਦੇ ਬਾਰੇ ਸਤਿ ਸ੍ਰੀ ਅਕਾਲ ਭਾਈ ਜੀ ਸਤਿ ਸ੍ਰੀ ਅਕਾਲ ਜੀ ਹੋਸ ਨਾ ਠੀਕ ਆ ਬਈ ਵਧੀਆ ਵਧੀਆ ਕਿਰਪਾ ਜੀ ਗੁਰੂ ਰਾਮਦਾਸ ਦੀ ਕਿਰਪਾ ਹੀ ਚਾਹੀਦੀ ਆ ਜੀ ਹਾਂਜੀ ਆਂਦੇ 4.5 ਛੋਟੀਆਂ ਮੈਂ ਤਾਂ 4.5 ਵੀਰ ਜੀ ਜੇਕਰ ਮਾਰ ਗਿਆ ਕੋਈ ਇਤਰਾ ਮੋਰਚਾ ਐਸੇ ਐਸੇ ਚਲੋ ਆਪਾਂ ਇਸ ਚੈਨਲ ਦੇ ਢਾਡੇ ਵਾਲੇ ਦੇ ਪੌਣੀਆਂ ਨੇ ਵੀ ਵੀਰ ਨਹੀਂ ਠੀਕ ਹੈ ਠੀਕ ਹੈ ਕੱਲ ਨੂੰ ਜਾਂ ਪਰਸੋਂ ਨੂੰ ਪੈ ਜਾਣਗੀਆਂ ਫੇਰ ਠੀਕ ਹੈ ਜੀ ਹਾਂਜੀ ਤੇ ਵਿਦਿਆਪਨ ਦਾ ਨਾਮ ਦੇ ਦੱਸ ਦਿਓ ਨਾਮ ਮੇਰਾ ਸ਼ੇਰਾ ਜੀ ਪਿੰਡ ਮਾਲਾ ਕਿਰੀ ਤਹਿਸੀਲ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 98145 ਦੇ 617 ਠੀਕ ਹੈ ਜੀ ਹਾਂ ਜੀ ਲੱਗੇ ਦੱਸਿਓ ਹਨੀਲੀ ਰਵੀ ਇਕਣਵਾਸ ਬਸ ਉਹ ਵੀ ਡਾਇਮੰਡ ਪੀਸ ਲੈਂਦਾ ਜੇ ਕੱਢ ਕੇ ਤੇ 20 ਲੀਟਰ ਦੇ ਵਿੱਚ ਹੀ ਉਹਨਾਂ ਨੇ ਘਰ ਵਾਲਿਆਂ ਨੇ ਦੱਸਿਆ ਵੀ ਅਸੀਂ ਦੁੱਧ ਚੁੰਦੇ ਰਹੇ ਹਾਂ। ਅੱਛਾ ਜੀ। ਬਾਕੀ ਵੀਰ ਭਰਾ ਆਪਣੀ ਸੇਵਾ ਤੇ ਮੰਨ ਲਓ ਜਿੰਨਾ ਮਰਜ਼ੀ ਭਾਵੇਂ 20 ਚੋਲਣ 22 ਚੋਲਣ। ਅਸੀਂ 18 ਕਿਲੋ ਦੀ ਗਾਰੰਟੀ ਦਵਾਂਗੇ 18 ਕਿਲੋ ਫਸ ਕੇ ਮੈਂ ਦੁੱਧ ਤੁਹਾਨੂੰ ਦਵੂਗੀ। ਠੀਕ ਹੈ ਠੀਕ ਹੈ। ਲਓ ਜੀ ਦੁੱਧ ਦਾ ਡਰਮ ਬਾਕੀ ਖੋਲ ਕੇ ਤੁਹਾਨੂੰ ਦੇਣਾ। ਇਸ ਤਰ੍ਹਾਂ ਆਪਾਂ ਸਮੁੰਦਰ ਕਹਿ ਦਿੰਦੇ ਵੀ ਜੀ। ਹਾਂਜੀ ਹਾਂਜੀ। ਤੇ ਦੂਜਾ ਸੁਗਾ ਗਾਰੰਟੀ ਦੇ ਨਾਲ ਪੂਰਾ ਸੰਗਣਾ ਦੀ ਝੋਡੀ। ਠੀਕ ਹੈ ਠੀਕ ਹੈ ਜੀ। ਲਓ ਜੀ 50 ਸੁਗਾ ਸੂੰਗੀ ਕਰਮ ਵਾਲੀ ਇਹ ਕੱਦ ਵਜਲ ਦੀ ਬਹੁਤ ਵੱਡੀ ਹੈ ਵੀ ਜੀ ਡਰ ਸੌਜੀ ਫੇਸਕਵਾਲ ਵੀ ਦਾ ਲੈਂਥ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਤੇ ਕੰਡ ਵਜਨ ਵੀ ਬਹੁਤ ਹੀ ਜ਼ਿਆਦਾ ਵਾ ਯੋ ਨੀਂਦੀ ਦਾ ਵੀ ਦੇ ਵਿੱਚ ਆ ਗਈ ਮਣਕੀ ਅੱਖ ਤੇ ਹਵਾਨੇ ਦੇ ਵੀ ਡੱਬ ਡੁੱਤ ਜਿਹੜੇ ਬਹੁਤ ਹੀ ਚੰਗੇ ਆ ਗਏ ਆ ਯਾ ਜੇ ਬਾਈ ਕਿੰਨਾ ਲੱਜੂ ਟਾਈਮ ਤਾਂ ਵੀ ਜੀ ਤਿਆਰੀ ਹੈ ਬਿਲਕੁਲ ਬਈ ਮਾਤਨ ਚਾਰ ਪੰਜ ਦਿਨ ਦੀ ਹੈ ਠੀਕ ਹੈ ਠੀਕ ਹੈ ਲੋ ਜੀ ਚਾਰ ਪੰਜ ਦਿਨ ਲੱਗੂਗੀ ਕਰਮਲ ਜਿੱਤੇ ਲਾਟ ਨੂੰ ਲੜੀਆਂ ਠੀਕ ਹੈ ਠੀਕ ਹੈ ਇਹ ਪਾਨੀ ਆ ਇਹ ਪੂਰੇ ਸੂਨ ਤੇ ਆ ਗਈ ਨਾ ਦਿਨ ਹਾਂਜੀ ਹਾਂਜੀ ਤੇ ਇਹ ਕਹਿੰਦੇ ਬੈਣਾ ਉੱਠਣਾ ਇਹਨੂੰ ਪੂਰਾ ਮੁਸ਼ਕਲ ਹੋ ਜਾਂਦਾ ਮੈਨੂੰ ਠੀਕ ਹੈ ਠੀਕ ਹੈ ਜੀ ਹਾਂਜੀ ਲੋ ਜੀ ਬਾਕੀ ਅੱਜ ਆ ਪਗਾਵਾਂ ਨੂੰ ਕੱਟੂਗੀ ਜਿੱਦਨ ਫੁੱਲ ਤਿਆਰ ਹੋ ਗਈ ਤੇ ਲਾਟੋ ਲਾ ਜਿਹੜੀਆਂ ਕਾਫੀ ਹਵਾ ਨੇ ਤੇ ਥਣ ਵੀ ਕਹਿਣ ਗਿੱਟ ਗਿੱਟ ਤੇ ਲੱਗਾ ਵਾ ਕਰੋ ਜੀ ਚੱਤ ਬਾਕੀ ਆਣ ਪੰਡਾ ਹੀ ਪਾਈਆਂ ਫਰਮ ਵਾਲੀ ਨੇ ਲਓ ਜੀ ਤਾਂ ਚੈੱਕ ਕਰ ਸਕਦੇ ਜੇ ਢਿੱਲਾ ਵੀ ਯਾਰ ਬਹੁਤ ਹੀ ਜ਼ਿਆਦਾ ਵਾ ਜਿੱਦਾਂ ਫੁੱਲ ਤੇ ਆਉਂਦੀ ਹੈ ਜੇ ਥਾਣ ਵੀ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਾਂ ਦੇ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ ਤੇ ਬਾਹਾਨੇ ਤੇ ਨਾੜਾਂ ਨੂੰ ਵੀ ਜਿਹੜੀਆਂ ਕਾਸੀ ਆ ਗਈਆਂ ਵਾ ਤੇ ਦੱਬੋ ਵੀ ਦੋਹਾਂ ਸਾਈਡਾਂ ਤੇ ਕਰਮ ਵਾਲੀ ਦੇ ਆਏ ਆ ਕਰੋ ਜੀ ਤੇ ਕੁਲੇ ਨੂੰ ਬਹੁਤ ਜ਼ਿਆਦਾ ਚੌੜੀਆਂ ਮੰਜਾ ਡੈਂਦਾ ਵਾ ਇਹਦਾ ਸ਼ਾਕ ਹੀ ਨਾ ਮੇਰੀ ਕੋਈ ਸ਼ਾਕ ਹੀ ਨਹੀਂ ਆ ਹਾਂਜੀ ਹਾਂਜੀ ਲੇਕਿਨ ਵੀ ਨੂੰ ਭਰਾਉਣੇ ਚਲੋ ਰੁਪਈਏ ਲਾਉਣੇ ਆ ਜਿੱਥੇ ਦੋ ਮਈਆਂ ਬੱਲੜੀਆਂ ਉੱਥੇ ਇੱਕੋ ਹੀ ਬੰਦੀ ਹੋਵੇ ਨਾ ਬਿਲਕੁਲ ਨਾੜੀ ਦਾ ਸ਼ਿੰਗਾਰ ਆ ਤੇ ਨਾਲੇ ਹਾਂਜੀ ਦੋਦੇ ਟੱਕੇ ਲਾਈ ਜਾਣੇ ਮਈਨੇ ਹਾਂਜੀ ਨਾੜਾਂ ਨੂੰ ਨਾ ਜੀਆਂ ਦੋਨੋਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ ਵਾ ਮਾ ਮਾ ਨਾੜਾਂ ਵੀ ਬਾਡੀ ਚ ਚੋਣ ਵਾਲੀ ਨਹੀਂ ਪੀਪੇ ਚ ਚੋਣ ਵਾਲੀ ਗੱਲ ਜੀ ਠੀਕ ਆ ਠੀਕ ਆ ਬਾਕੀ ਵੀਰ ਭਰਾਉਣਾ ਪਤਾ ਵੀ ਹੈਗਾ ਵੀ ਇਹ ਨਸਲ ਬਾਰੇ ਹਾਂਜੀ ਹਾਂਜੀ ਉੱਤਰਾ ਵੀ ਸੀ ਠੰਡੀ ਧੀਰੀ ਆ ਠੀਕ ਹੈ ਜੀ ਸੁਭਾਸੂ ਦੀ ਪੂਰੀ ਸ਼ਾਨ ਤੇ ਮਈ ਜਿ ਤਰ ਹੈ ਕੱਦ ਕੱਦ ਨਹੀਂ ਬਹੁਤ ਇੰਨਾ ਚੰਗਾ ਨਹੀਂ ਬਹੁਤ ਨਹੀਂ ਠੀਕ ਹੈ ਇਹਦਾ ਮੋਟ ਬਾਈ ਹਰ ਮੋਲਵੀ ਜੀ ਇਹਨਾਂ ਦੇ ਫੋਨ ਕੱਤੇ ਜੀ ਕੰਮ ਥੋੜਾ ਵਾ ਹਾਂ ਜੀ ਜੇ ਸਾਹ ਹੁੰਦਾ ਯਾਦ ਕਰਦੇ ਆ ਹਾਂ ਜੀ ਇਹੇ ਤੁਹਾਨੂੰ ਪਤਾ ਆਪਾਂ ਲਾਲਚਾਰੇ ਪਾਸੇ ਨਹੀਂ ਹੁੰਦੇ ਹੁੰਦੇ ਜੀ ਮਹਾਰਾਜ ਗੁਰੂ ਅਮਰਦਾਸ ਨੇ ਪਾ ਲ ਦਿੱਤੀ ਆਪਾਂ ਚਲੋ ਗੱਡੀ ਭਾਣਾ ਦੇ ਦੇਣੀ ਠੀਕ ਹੈ ਜੀ ਹਰ ਵਾਰੀ ਮੈਂ ਕਹਿੰਦਾ ਨਿਗੀ ਜੀ ਕਮਾਈ ਦੇ ਨਾਲ ਮਾਲ ਵੇਚੀਦਾ ਹਾਂ ਹਾਂ ਜੀ ਹਾਂ ਜੀ ਤੇ ਚਲੋ ਡੇਲੀ ਵੇਚੀਦਾ ਵਾ ਇਹਨੇ ਵੀ ਇੱਕ ਦਿਨ ਗੱਲ ਲਾ ਕੇ ਬੈਠੇ ਰਹਿੰਦਾ ਵਾ ਚਲੋ ਇੱਥੋਂ 10% ਕਮਾਉਣਾ ਜਾਂ 20 ਕਮਾਉਣਾ ਨਹੀਂ ਨਹੀਂ ਬਿਲਕੁਲ ਸਹੀ ਗੱਲ ਆ ਨਿਗੀ ਨਿਗੀ ਕਮਾਈ ਨਾਲ ਰੋਜ਼ ਮਾਲ ਵੇਚੀਏ ਇਹਦਾ ਪਰਸੋਂ ਵੀ ਪਾਈਆਂ ਕਸੀਹ ਹਰਿਆ ਦਾ ਮੋਲ ਮੁੱਲ ਵੀ ਜੀ ਦਾ ਦਿਓ ਮੱਠੀ ਕਰਕੇ ਡੇਢ ਦੀ ਮੈਂ ਦੇ ਲਈਏ ਡੇਢ ਦੀ ਹਾਂਜੀ ਬਿਲਕੁਲ ਜਾਇਜ਼ ਆ ਬੜੀ ਜਾਇਜ਼ ਆ ਹੋਰ ਕਰ ਦਈਏ ਹਾਂਜੀ ਵੀ ਜੀ ਲਾਸਟ ਹਾਂ ਆ ਨਾ ਇਹਨਾਂ 45 ਦੀ ਦੇ ਦਈਏ ਮੈਂ 45 ਦੀ ਹਾਂਜੀ ਲਈ ਚੀਜ਼ ਚੰਗੀ ਆ ਡਾਇਮੰਡ ਆਦੇ ਇਹ ਡਾਇਮੰਡ ਦਾ ਤੁਹਾਨੂੰ ਪਤਾ ਮੁੱਲ ਤੇ ਬ੍ਰਾਂਡ ਦਾ ਪਹਿਣਾ ਪਹਿਣਾ ਠੀਕ ਹੋਰ ਕਰ ਦਈਏ ਵੀ ਪੈਸੇ ਰਕਮ ਲਾ ਦੇ ਜੇ ਹੁੰਦੀ ਆ ਤੇ ਗਾੜੀ ਵੀ ਭਰਾਣੇ ਜਿਹਨੇ ਲੈਣੀ ਆ ਇਹ ਵੀ ਚਲੋ 2 ਰੁਪਏ ਵੱਧ ਲਾਏ ਹੋਣਗੇ ਨਾ ਹਾਂਜੀ ਹੋਟੇ ਨਹੀਂਗੇ ਇਹ ਗੱਲ ਨਹੀਂ ਚੰਗੀ ਆ ਚੀਜ਼ ਕੋਈ ਸ਼ੱਕ ਨਹੀਂ ਆ ਚ ਸੇਵਾ ਕਰੂਗਾ ਵੀਰ ਭਰਾ ਅਗੇ ਦਾ ਦੋ ਬਾਲਟੀਆਂ ਦੁੱਧੀਆਂ ਚੋਕੇ ਤੇ ਉੱਠੂਗਾ ਤਨੇ ਉਹ ਇਹ ਗੱਲ ਸਹੀ ਹੈ ਬੇ ਨਾੜਾ ਨੋੜਾ ਵੀ ਚਲੋ ਪਿੰਡੇ ਦੇ ਆ ਗੀਆਂ ਅਸੀਂ ਜਾਵਾਂਗੇ ਹੋਰ ਮੌਕੇ ਦੇ ਹੋਰ ਛੱਡਾਂਗੇ ਵੈਸੇ ਗੰਜਾਇਸ਼ ਨਹੀਂ ਹੈ ਜੀ ਵਿੱਚ ਸਾਢੇ 7 ਵੀ ਦੀ 142 ਦੀ ਮਹੀ ਦੇ ਦਾਂਗੇ 200 ਰੁਪਏ ਛੋਟ ਵਾਲੀ ਗੱਲ ਜੀ 142 ਵੀ ਸਾਢੇ 7 ਵੀ ਦੀ ਦੇ ਦਿੰਗੇ ਠੀਕ ਹੈ ਜੀ ਲਓ ਜੀ 1442 ਜੀ ਛੇੜੀ ਮੜੀ ਇਹਨੂੰ ਬਾਕੀ ਚਲੋ ਮੌਕੇ ਦੇ ਕਰਦੇ ਹਾਂ ਮੰਦਾ ਨਹੀਂ ਕਰਾਂਗੇ ਨੀ ਕੋਈ ਗੱਲ ਨਹੀਂ ਅਗਲੇ ਦਾ ਪੂਰਾ ਮਾਨਦਾਨ ਕਰਾਂਗੇ ਠੀਕ ਹੈ ਠੀਕ ਹੈ ਅਗਲੇ ਮੌਕੇ ਤੇ ਮਾਨਦਾਨ ਬਾਈ ਕਹਿੰਦਾ ਕਿ ਪੂਰਾ ਕਰਾਂਗੇ ਬਾਕੀ ਭੰਡਾ ਬਾਜੂ ਵੀ ਜਦ ਤਨ ਫੁੱਲ ਤਿਆਰ ਹੋਗੀ ਕਰਮਾ ਵਾਲੀ ਵੀ ਇੱਥੇ ਜਿਹੜਾ ਇਹ ਅੱਗੇ ਨੂੰ ਦੀ ਦੋਨੇ ਪਿੱਛੇ ਨੂੰ ਬਣਾ ਲੈਣਾ ਕਰਮਾ ਵਾਲੀ ਨੇ ਇਹ ਝੂਲ ਤੱਕ ਚੱਡਾ ਲਾਜਣਾ ਜਦ ਤਨ ਫੁੱਲ ਤਿਆਰ ਹੋਗੀ ਬਾਕੀ ਬਣੂਗੀ ਜਿਹੜੀਆਂ ਢੇਲਾਂ ਢੁਨਾਕਾ ਸੀ ਆ ਹਾਂਜੀ ਮਗਰ ਇੱਕ ਵੀਜੀ ਆਪਣਾ ਦੋਂਦੀ ਝੋਟੀ ਜੜੀ ਗੱਲ ਪਾਈ ਵੀਰ ਨੇ ਇੱਕ ਨੇ 1000 ਰੁਪਇਆ ਸਾਈ ਦੇ ਆਪਣਾ ਪਾਈ ਆ ਤੇ ਵੀਰ ਨੇ ਕਿਹਾ ਕੋ ਪੈਸੇ ਪੁਰਾਣੀ ਕਿਤਾਬ ਵੇਚੀ ਕਰਨੀਆਂ ਕਿੰਨਾ ਕਿੰਨਾ ਨਹੀਂ ਜੋ ਪੈਸੇ ਨਹੀਂ ਰਿੰਦਾ ਵੀ ਮੈਨੂੰ ਮਿਲੇ ਨਹੀਂ ਅੱਜ ਫਿਰੇ ਮੈਨੂੰ ਹੁਣ ਆਇਆ ਪਰ ਅੱਜ ਦਾ ਗਰਾੜੂ ਉਹਦਾ ਲੈ ਕੇ ਜਾਣੀ ਹੁਣੇ ਅੱਛਾ ਜੀ ਤੇ ਕਹਿੰਦਾ ਵੀ ਵੀਜੀ ਜੀ ਤੁਹਾਡੀ ਸੇਲ ਹੁੰਦੀ ਤਾਂ ਤੁਸੀਂ ਕੱਲ ਲਿਓ ਕੰਮ ਠੀਕ ਆ ਠੀਕ ਬੜੀ ਉਹ ਇੱਥੇ ਬੁਖਾਦ ਨਾ ਮੈਂ ਦਰੋਂ ਜਾ ਮਾਰ ਕੇ ਲੈ ਆ ਲੈ ਵੀਜੀ ਨਵਾਂ ਵੀ ਨਹੀਂ 잡ੜਿਆ ਨਵੇਂ ਤੋਂ ਵੀ ਉੱਤੇ ਜਾਣ ਚੱਲਦਾ ਇਹਨੂੰ ਕੱਲ੍ਹ ਖਣ ਦੋ ਤੇ ਉਹ ਵੇਚੇ ਅੱਛਾ ਜੀ ਵਾਪਸ ਵਾਪਸ ਮੰਨ ਆਪਾਂ ਦੇ ਮਹੀਨਾ ਹੀ ਕੋਈ ਵੀਰਫਰਾ ਮੰਨ ਕੇ ਲਵੇ ਠੀਕ ਆ ਠੀਕ ਆ ਲੋ ਜੀ ਦੋ ਦੰਦ ਝੂਠੂ ਪਹਿਲਾਂ ਨਹੀਂ ਅਜੇ ਦੋ ਦੰਦ ਆ ਤੇ ਕਦੋਂ ਨਹੀਂ ਚੱਟ ਬਾਕੀ ਕਾਟ ਕਾਟ ਜਿਹੜਾ ਬਹੁਤ ਛੋਟੀ ਬਾਹਰ ਕਰਨੀ ਪਈ ਹੈ ਅਜੇ ਸਾਡੀ ਮਾਲੀ ਹੁਣ ਮਾਲ ਵਿਕਿਆ ਜੀ ਆਪਣਾ ਉਹ ਵੀ ਚੱਲ ਜਾਣਾ ਵਾ ਠੀਕ ਆ ਠੀਕ ਹੈ ਹਲਜੀ ਫੇਕ ਕੁਆਰਟੀ ਚੈੱਕ ਕਰੋ ਤੇ ਚੋਰ ਮੋਰੋ ਨਸਲ ਦੀ ਝੋਟੀ ਆ ਮੂੰਹਾਂ ਵੀ ਦੋ ਦੰਦ ਆ ਜੇ ਕੋਈ ਮਹੀਨਾ ਮੰਨ ਕੇ ਭਾਈ ਕਹਿੰਦਾ ਕਿ ਲੱਗਿਆ ਕਿ ਕੱਚੀ ਨਾ ਉਹ ਮਿੰਟ ਇਹਨਾਂ ਚਾਤਪਾਰ ਵੀ ਜਿਹਨੇ ਮੈਨੂੰ ਮੌਕੇ ਤੇ ਫੋਨ ਕਰਕੇ ਦੱਸਤਾ ਵੀ ਵੀਜੀ ਇਦਾਂ ਪੈਸੇ ਨਹੀਂ ਬਣੇ ਤੇ ਸਾਈ ਵੀ ਵੀਜੀ ਹਰਦਾ ਕੀ ਰੱਖਣਾ ਮੈਂ ਵਾਪਸ ਪਾਤੀ ਵੀਰ ਨੂੰ ਚਲੋ ਉਹਨੇ ਵੀ ਵੀਡੀਓ ਵੇਖਣੀ ਆ ਫਿਰ ਦੁਬਾਰਾ ਜਿਹਨੇ ਪਾਈ ਸੀ ਸਾਈ ਠੀਕ ਹੈ ਲੋ ਜੀ ਫੇਰ ਬਾਕੀ ਸੋਹਣੀ ਸਨਖੀ ਚੋਟੀ ਜਿਹਦੀ ਤਿਆਰ ਹੋ ਗਿਆ ਐਨ ਵੀ 9095000 ਦੀ ਕਿਤੇ ਨਹੀਂ ਗਈ ਠੀਕ ਆ ਜੀ ਰਿੰਗ ਸਿੰਘ ਜਿਹਨੂੰ ਆਪਾਂ ਕਹਿ ਦਿੰਦੇ ਆ ਤੇ ਪਿਓਰ ਮੋਹਰਾ ਨਸਲ ਦੀ ਝੋਟੀ ਆ ਜਿਹੜਾ ਡਬਲਾ ਹੈਗਾ ਤੇ ਕਾਟ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਇਹ ਰਮ ਮੁੱਲ ਬਗਿਰ ਮੁੱਲ ਵਿੱਚ 65000 ਰੁਪਏ ਪਾਇਆ ਜੀ ਆਪਾਂ ਦੇ ਪੈੜ ਦੀ ਹੋਣਾ ਅੱਛਾ ਜੀ ਹਾਂਜੀ ਲਓ ਜੀ 65000 ਜੀ ਦਾ ਕੋਈ ਮੀਨ ਨਾ ਸਾਹਮਣੋ ਤੇ ਚਲੋ ਰਪਈਏ ਚਾਰ ਮੇਜ ਹੋ ਗਏ ਨੇ ਨੱਦ ਕਾੜ ਦੇ ਭੁਗਦਾ ਤਗੜਾ ਛੋੜੀਏ ਨੱਦ ਕਾੜ ਨਾ ਉਹ ਨਹੀਂ ਚੰਗਾ ਜੇ ਕਾਂਜੇ ਤੋਂ ਕੱਟੀ ਲੈਣ ਦਈਏ ਮੇਰੇ ਖਿਆਲ ਨਾਲ ਉਹ ਹੀ 50 55000 ਦੀ ਮਿਲਦੀ ਹੈ ਜੀ ਮਿਲਦੀ ਮਿਲਦੀ ਹੈ ਜੀ ਫਿਰ ਤਿਆਰ ਹੈ ਤਿਆਰ ਹੈ ਮੇਰੇ ਕੋਲ ਠੀਕ ਹੈ ਲਓ ਜੀ ਵੀਡੀਓ ਨੂੰ ਮਰਜ਼ੀ ਵਦ শেয়ার ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵ